ਅੰਮ੍ਰਿਤਸਰ ਰਾਧਾ ਸੁਆਮੀ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਜੀ ਨੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਮੁੱਖ ਹੈੱਡਕੁਆਟਰ ਪੰਜਵਾਂ ਤਖਤ ਗੁਰਦੁਆਰਾ ਸ਼ਹੀਦ ਬਾਬਾ ਅਕਾਲੀ ਫੂਲਾ ਸਿੰਘ ਜੀ ਬੁਰਜ ਗੁਰਦੁਆਰਾ ਮੱਲ ਅਖਾੜਾ ਸਾਹਿਬ ਪਾਤਸ਼ਾਹੀ ਛੇਵੀਂ ਵਿਖੇ ਦਰਸ਼ਨ ਕੀਤੇ। ਇਸ ਦੌਰਾਨ ਉਹਨਾਂ ਦੀ ਮੁਲਾਕਾਤ ਬੁੱਢਾ ਦਲ ਦੇ ਮੁਖੀ ਬਾਬਾ ਬਲਵੀਰ ਸਿੰਘ 96 ਕਰੋੜੀ ਨਾਲ ਹੋਈ। ਦੋਵਾਂ ਧਾਰਮਿਕ ਸ਼ਖਸੀਅਤਾਂ ਵਿਚਕਾਰ ਸ਼ੁੱਧ ਧਾਰਮਿਕ ਮੁੱਲਿਆਂ, ਸਿੱਖ ਸਰੂਪ, ਬਾਣਾ ਬਾਣੀ ਤੇ ਖਾਲਸੇ ਦੀ ਰੂਪਰੇਖਾ ਉੱਤੇ ਗੰਭੀਰ ਵਿਚਾਰ ਵਟਾਂਦਰਾ ਹੋਇਆ। ਬਾਬਾ ਗੁਰਿੰਦਰ ਸਿੰਘ ਦੀ ਪਰੰਪਰਾਗਤ ਸੰਪਰਦਾ ਵੱਲ ਬਹੁਤ ਸਤਿਕਾਰ ਜਤਾਇਆ। ਉਹਨਾਂ ਕਿਹਾ ਕਿ ਗੁਰੂ ਸਾਹਿਬਾਂ ਵੱਲੋਂ ਖਾਲਸਾ ਨੂੰ ਜੋ ਬਾਣਾ ਅਤੇ ਬਾਣੀ ਦੀ ਬਖਸ਼ਿਸ਼ ਮਿਲੀ ਹੈ, ਉਹ ਨਿਹੰਗ ਸਿੰਘਾਂ ਰੂਪ ਵਿੱਚ ਅੱਜ ਵੀ ਜੀਵੰਤ। ਉਹਨਾਂ ਇਸ ਥਾਂ ਤੇ ਪਹੁੰਚ ਕੇ ਸ਼ਹੀਦੀ ਦੇਗਾਂ ਅਤੇ ਸੰਸਕਾਰਾਂ ਨੂੰ ਵੀ ਸਿਰ ਨਿਵਾਇਆ। ਸਭ ਗੁਰਸਿੱਖਾਂ ਦਾ ਮੂਲ ਧਰਮ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਣਾ ਅਤੇ ਉਸ ਦੀ ਆਗਿਆ 'ਚ ਤੁਰਨਾ ਹੈ। ਇਹ ਵੀ ਕਿਹਾ ਗਿਆ ਕਿ ਜੇ ਕੋਈ ਵੀ ਗੁਰੂ ਦੇ ਦਰ ਤੇ ਸਤਿਕਾਰ ਅਤੇ ਨਿਮਰਤਾ ਨਾਲ ਆਉਂਦਾ ਹੈ, ਤਾਂ ਉਹ ਸਵਾਗਤਯੋਗ ਹੈ। ਬੁੱਢਾ ਦਲ ਵੱਲੋਂ ਵੀ ਬਾਬਾ ਗੁਰਿੰਦਰ ਸਿੰਘ ਜੀ ਦਾ ਪੂਰਾ ਸਤਿਕਾਰ ਕੀਤਾ ਗਿਆ। ਉਹਨਾਂ ਨੂੰ ਜੀ ਆਇਆਂ ਨੂੰ ਕਿਹਾ ਗਿਆ ਤੇ ਪੂਰੇ ਪ੍ਰੇਮ ਪਿਆਰ ਨਾਲ ਸਨਮਾਨਿਤ ਕੀਤਾ ਗਿਆ। ਇਹ ਮੁਲਾਕਾਤ ਗੁਰੂ ਗੋਬਿੰਦ ਸਿੰਘ ਜੀ ਦੇ ਸਾਂਝੀਵਾਲਤਾ ਦੇ ਉਪਦੇਸ਼ ਦੀ ਜੀਵੰਤ ਮਿਸਾਲ ਬਣੀ।
ਅੱਜ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਹੈੱਡਕੁਆਟਰ ਜਿਹੜਾ ਮਾਝੇ ਦਾ ਗੁਰਦੁਆਰਾ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਤੇ ਗੁਰਦੁਆਰਾ ਮੱਲ ਅਖਾੜਾ ਸਾਹਿਬ ਪਾਤਸ਼ਾਹੀ ਛੇਵੀਂ ਛਾਉਣੀ ਬੁੱਢਾ ਦਲ ਸ੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਅੱਜ ਬਾਬਾ ਗੁਰਿੰਦਰ ਸਿੰਘ ਜੀ ਜਿਹੜੇ ਰਾਧਾ ਸੁਆਮੀ ਉਸ ਆਪਣੇ ਸੰਪਰਦਾ ਦੇ ਮੁਖੀ ਨੇ ਤੇ ਉਹ ਇੱਥੇ ਜਿਹੜੇ ਆਏ ਦਰਸ਼ਨਾਂ ਵਾਸਤੇ ਆਏ। ਉਹਨਾਂ ਨੇ ਆ ਕੇ ਬੁਰਜ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਗੁਰਦੁਆਰਾ ਮੱਲ ਅਖਾੜਾ ਸਾਹਿਬ ਵਿਖੇ ਦਰਸ਼ਨ ਕੀਤੇ ਤੇ ਜਿਹੜਾ ਸੀ ਉਹਨਾਂ ਨੇ ਆ ਕੇ ਇੱਥੇ ਚਾਹ ਦਾ ਕੱਪ ਪੀਤਾ ਤੇ ਨਾਲ ਸ਼ਹੀਦੀ ਦੇਗਾਂ ਵੀ ਉਹਨਾਂ ਨੇ ਜਿਹੜਾ ਛਕੀਆਂ ਤੇ ਗੁਰੂ ਸਾਹਿਬ ਦੀ ਕਿਰਪਾ ਬਸ ਧਾਰਮਿਕ ਉਹਨਾਂ ਨੇ 5-10 ਮਿੰਟ ਵਿਚਾਰ ਵਟਾਂਦਰੇ ਕੀਤੇ ਤੇ ਉਹਨਾਂ ਦੇ ਮਨ 'ਚ ਕਾਫੀ ਦੇਰ ਤੋਂ ਸੀ ਕਿ ਮੈਂ ਨਿਹੰਗ ਸਿੰਘਾਂ ਪ੍ਰਤੀ ਜਿਹੜਾ ਇੱਕ ਬਹੁਤ ਉਹਨਾਂ ਨੂੰ ਪ੍ਰਭਾਵ ਹੈ ਉਹਨਾਂ ਦੇ ਮਨ ਦੇ ਵਿੱਚ, ਉੱਥੇ ਬੁੱਢਾ ਦਲ ਪ੍ਰਤੀ ਉਹਨਾਂ ਦਾ ਬਹੁਤ ਜ਼ਿਆਦਾ ਪ੍ਰੇਮ ਪਿਆਰ ਸਤਿਕਾਰ ਹੈ ਤੇ ਉਹ ਆਪਣੇ ਆਏ ਤੇ ਧਾਰਮਿਕ ਜਿਹੜਾ ਵਿਸ਼ੇ ਤੇ ਹੀ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ, ਉਹਦੇ ਤੋਂ ਵੀ ਧਾਰਮਿਕ ਵਿਸ਼ੇ ਤੋਂ ਬਾਹਰ ਉਹਨਾਂ ਨੇ ਨਹੀਂ ਗਏ। ਤੇ ਉਹ ਹਮੇਸ਼ਾ ਇਹ ਵੀ ਚੰਗਾ ਲੱਗਿਆ ਵੀ ਉਹ ਸਿੱਖੀ ਜਿਹੜਾ ਸਰੂਪ ਨੂੰ ਵੀ ਧਾਰਨ ਰੱਖਦੇ ਨੇ, ਹਮੇਸ਼ਾ ਹਰਿਮੰਦਰ ਸਾਹਿਬ ਦੇ ਜਾ ਕੇ ਦਰਸ਼ਨ ਕਰਦੇ ਨੇ ਤੇ ਉਹਨੂੰ ਆਪਣੇ ਸਮਰਪਿਤ ਹੀ ਉਹ ਜਿਹੜੇ ਹੋ ਕੇ ਤੇ ਅੱਜ ਗੁਰੂ ਦੀਆਂ ਲਾਡਲੀਆਂ ਫੌਜਾਂ ਨੂੰ ਉਹਨਾਂ ਦੇ ਮਨ 'ਚ ਇੱਕ ਬਹੁਤ ਸਤਿਕਾਰ ਸੀ ਤੇ ਉਹ ਆਏ ਨੇ ਤੇ ਉਹਨਾਂ ਨੂੰ ਜਿਹੜਾ ਬੁੱਢਾ ਦਲ ਵੱਲੋਂ ਜਿਹੜਾ ਸਤਿਕਾਰ ਦਿੱਤਾ ਤੇ ਜੀ ਆਇਆਂ ਕਿਹਾ। ਕਿਉਂਕਿ ਉਹ ਆਪ ਜਦੋਂ ਬੰਦੇ ਦੇ ਮਨ ਦੇ ਵਿੱਚ ਇੱਕ ਹੁੰਦਾ, ਗੁਰੂ ਸਾਹਿਬ ਨੇ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਾਂ ਸਾਰੇ ਗੁਰਸਿੱਖਾਂ ਨੂੰ ਜਿਹੜਾ ਹੁਕਮ ਕੀਤਾ ਹੈ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹਾਂ, ਉਸੇ ਗੁਰੂ ਦੇ ਅੱਗੇ ਜਾ ਕੇ ਉਹ ਸੀਸ ਝੁਕਾਉਂਦੇ ਨੇ ਤੇ ਉਹ ਜੇ ਕੋਈ ਸਤਿਕਾਰ ਦੇ ਨਾਲ ਆਉਂਦਾ ਤੇ ਉਹਨੂੰ ਜਿਹੜਾ ਸਤਿਕਾਰ ਦੇਣਾ ਸਾਡਾ ਫਰਜ਼ ਬਣਦਾ ਹੈ। ਤੇ ਇਹਦੇ ਵਿੱਚ ਵਾਧਾ ਹੁੰਦਾ ਹੈ। ਗੁਰੂ ਸਾਹਿਬ ਨੇ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਹੈ ਤੇ ਸਾਂਝੀਵਾਲਤਾ ਦਾ ਉਪਦੇਸ਼ ਤੇ ਨਾਲੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਇਹ ਜਿਹੜਾ ਮਹਾਰਾਜ ਨੇ ਕਿਹਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਮੈਂ ਇੱਕ ਹਵਾ ਇਹੋ ਜਿਹੀ ਚਲਾਊਂਗਾ ਤੇ ਜਿਹਦੇ ਨਾਲ ਜਿਹੜਾ 96 ਕਰੋੜ ਖਾਲਸਾ ਜਿਹੜਾ ਹੋਣਾ ਹੈ, ਤੇ ਉਹ ਖਾਲਸਾ ਇਸੇ ਤਰ੍ਹਾਂ ਹੀ ਬਣਨਾ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਸੋ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋਣੀ ਹੈ, 96 ਕਰੋੜ ਖਾਲਸਾ ਐਂ ਹੀ ਬਣਨਾ ਹੈ। ਤੇ ਹਵਾ ਗੁਰੂ ਸਾਹਿਬ ਨੇ ਐਂ ਚਲਾਉਣੀ, ਉਧਰ ਨੂੰ ਗੁਰੂ ਸਾਹਿਬ ਦੇ ਹੁਕਮ ਜਿਹੜੇ ਉਹ ਚੱਲਣੇ ਨੇ। ਤੇ ਧੰਨਵਾਦ ਜਿਹੜਾ ਵੀ ਇੱਥੇ ਆਏ ਨੇ ਤੇ ਸਾਰੇ ਗੁਰਸਿੱਖ ਸੰਗਤਾਂ ਨੂੰ ਮੈਂ, ਜਿਹੜੇ ਸਾਡੇ ਖਾਸ ਕਰਕੇ ਪਿਆਰ ਵਾਲੇ ਵੀ ਤੇ ਕਈ ਇਹੋ ਜਿਹੇ ਵੀ ਹੁੰਦੇ ਨੇ, ਤੇ ਕਦੇ ਵੀ ਇਹੋ ਜਿਹੀ ਨਹੀਂ ਹਮੇਸ਼ਾ ਸੋਚ ਰੱਖਣੀ ਚਾਹੀਦੀ ਵੀ ਉਹ ਪਤਾ ਨਹੀਂ ਕੀ ਸੋਚ ਲੈ ਕੇ ਆਏ ਨੇ। ਤੇ ਉਹ ਸਿਰਫ ਜੇ ਆਏ ਨੇ ਤੇ ਨਿਰੋਲ ਧਾਰਮਿਕ, ਉਹ ਪਿਆਰ ਨਾਲ ਆ ਕੇ ਉਹ ਧਾਰਮਿਕ ਵਿਸ਼ੇ ਤੇ ਹੀ ਗੱਲਬਾਤ ਕਰਕੇ ਗਏ ਨੇ। ਕੋਈ ਵੀ ਉਹਨਾਂ ਨੇ ਆਲਤੂ ਫਾਲਤੂ ਜਿਹੜੀ ਗੱਲ ਨਹੀਂ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।